ਵਰਕਰਾਂ ਅਤੇ ਸ਼ਹਿਰ ਦੇ ਵਸਨੀਕਾਂ ਨੂੰ ਵੀ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਤਹਿ ਦਿਲੋਂ ਹਾਰਦਿਕ ਵਧਾਈ ਦਿੰਦਾ ਹਾਂ। ਮੈਂ ਉਸ ਪਰਮ ਪਿਤਾ ਪਰਮੇਸ਼ਰ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇਸ ਅਤੇ ਮੇਰੇ ਕੌਂਸਲਰ ਸਾਥੀਆਂ ਨੂੰ ਇਸ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਸੇਵਾ ਕਰਨ ਦਾ ਮੌਕਾ ਪ੍ਰਦਾਨ ਕੀਤਾ ਹੈ। ਮੌਜੂਦਾ ਨਗਰ ਨਿਗਮ ਹਾਊਸ ਜਦੋਂ ਹੋਂਦ ਵਿੱਚ ਆਇਆ ਸੀ ਤਾਂ ਅਸੀਂ ਪ੍ਰਣ ਲਿਆ ਸੀ ਕਿ ਸ਼ਹਿਰ ਦੇ ਨਿਵਾਸੀਆਂ ਨੂੰ ਹਰ ਮੁੱਢਲੀਆਂ ਸਹੂਲਤਾਂ ਅਤੇ ਸੇਵਾਵਾਂ ਪ੍ਰਦਾਨ ਕਰਨ ਲਈ ਜੀ ਜਾਨ ਨਾਲ ਮਿਹਨਤ ਕਰਾਂਗੇ। ਮੈਂ ਤੇ ਮੇਰੇ ਸਾਰੇ ਕੌਂਸਲਰ ਸਾਥੀ, ਕਮਿਸ਼ਨਰ ਸਾਹਿਬ, ਨਗਰ ਨਿਗਮ ਅਤੇ ਸਮੂਹ ਅਧਿਕਾਰੀ ਅਤੇ ਕਰਮਚਾਰੀਆਂ ਦੀ ਮਿਹਨਤ ਅਤੇ ਲਗਨ ਲਗਨ ਸਦਕਾ ਅੱਜ ਸ਼ਹਿਰ ਵਿੱਚ ਵੱਖ-ਵੱਖ ਪ੍ਰੋਜੈਕਟਾਂ ਤਹਿਤ ਸਮਾਰਟ ਸਿਟੀ, ਹਿਰਦੇ project, Amrit project, street vending project, solid waste management project, Punjab Urban Development Mission, night shelter, JICA ਆਦਿ ਪ੍ਰੋਜੈਕਟ ਅਤੇ ਆਧੁਨਿਕ ਤਕਨੀਕ ਦੇ ਆਧਾਰ ਤੇ ਖੁੱਲ੍ਹੀਆਂ ਸੜਕਾਂ, ਸਵੱਛ ਪਾਣੀ, ਚੰਗੀ ਸਾਫ਼ ਸਫਾਈ, ਸੁਚਾਰੂ ਸੀਵਰੇਜ ਵਿਵਸਥਾ, ਸੜਕਾਂ ਅਤੇ ਗਲੀਆਂ ਵਿੱਚ ਸਟਰੀਟ ਲਾਈਟਾਂ, ਸਿਹਤ ਸੇਵਾਵਾਂ ਆਦਿ ਦੇਣ ਦੇ ਕੰਮ ਸੁਚੱਜੇ ਢੰਗ ਨਾਲ ਚੱਲ ਰਹੇ ਹਨ। ਬਾਕੀ ਪ੍ਰੋਜੈਕਟਾਂ ਦੇ ਨਾਲ ਨਾਲ ਸਾਕ ਪ੍ਰੋਗਰਾਮ ਅਧੀਨ ਦੁਰਗਿਆਣਾ ਤੀਰਥ ਦਾ ਸੁੰਦਰੀਕਰਨ, ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰੇ ਤੋਂ ਲੈ ਕੇ ਖਜ਼ਾਨਾ ਗੇਟ ਤੱਕ ਸੁੰਦਰੀਕਰਨ, ਤਾਰਾਂ ਵਾਲਾ ਪੁਲ ਤੋਂ ਤਰਨਤਾਰਨ ਰੋਡ ਤੱਕ ਨਹਿਰ ਦੇ ਨਾਲ ਨਾਲ ਸੁੰਦਰੀਕਰਨ, ਸ਼ਹਿਰ ਵਿੱਚ ਵਾਟਰ ਸਪਲਾਈ ਅਤੇ ਸੀਵਰੇਜ ਲਾਈਨਾਂ ਵਿਛਾਏ ਜਾਣ ਦਾ ਕੰਮ ਮੁਕੰਮਲ ਹੋਣ ਦੇ ਨਾਲ ਜਿੱਥੇ ਸ਼ਹਿਰ ਵਾਸੀਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਹੂਲਤ ਮਿਲੇਗੀ, ਉਸ ਦੇ ਨਾਲ ਹੀ ਸ਼ਹਿਰ ਦੀ ਨੁਹਾਰ ਵੀ ਬਦਲੇਗੀ। ਪੰਜਾਬ ਸਰਕਾਰ ਵੱਲੋਂ ਜਨ ਕਲਿਆਣ ਲਈ ਕੁਝ ਅਹਿਮ ਫੈਸਲੇ ਲਏ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਪੰਜਾਬ ਵਾਸੀਆਂ ਦੀ ਸਿਹਤ ਸਹੂਲਤ ਲਈ ਡਾਕਟਰੀ ਸਹਾਇਤਾ ਅਤੇ ਦਵਾਈਆਂ ਉਪਲਬਧ ਕਰਵਾਉਣ ਲਈ ਦਸ ਲੱਖ ਦਾ ਸਿਹਤ ਬੀਮਾ ਦੀ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਸਿਵਲ ਵਿਭਾਗ ਵੱਲੋਂ ਜਿਹੜੀਆਂ ਸਾਡੀਆਂ ਉਪਲਬਧੀਆਂ ਹਨ, ਡਿਪਾਰਟਮੈਂਟਲ ਤੌਰ ਤੇ ਜੋ ਸਿਵਲ ਵਿਭਾਗ ਵੱਲੋਂ ਹਨ, ਸੜਕਾਂ ਦੇ ਵਿਕਾਸ ਲਈ ਨਗਰ ਨਿਗਮ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਤਕਰੀਬਨ ਗਿਆਰਾਂ ਪੁਆਇੰਟ ਅੱਸੀ ਕਰੋੜ ਦੀ ਲਾਗਤ ਨਾਲ ਸ਼ਹਿਰ ਦੀਆਂ ਤਮਾਮ ਮੁੱਖ ਸੜਕਾਂ ਦਾ ਨਿਰਮਾਣ ਕੀਤਾ ਜਾਵੇਗਾ। ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਲਈ ਨਗਰ ਨਿਗਮ ਦੇ ਹਰ ਇੱਕ ਵਾਰਡ ਵਿੱਚ ਸੱਤ ਪ੍ਰਤੀਸ਼ਤ ਸੌ ਪਰਸੈਂਟ ਵਿਕਾਸ ਲਈ ਜਿੰਨੇ ਵੀ ਤਖਮੀਨੇ ਲੰਬਿਤ ਸਨ, ਉਹਨਾਂ ਦੇ ਵਰਕ ਆਰਡਰ ਕੀਤੇ ਜਾ ਰਹੇ ਹਨ ਅਤੇ ਹਰ ਇੱਕ ਕੌਂਸਲਰ ਸਾਹਿਬਾਨ ਨੂੰ ਆਉਣ ਵਾਲੀ ਅਗਲੀ ਮੀਟਿੰਗ ਵਿੱਚ ਦਸ ਦਸ ਲੱਖ ਰੁਪਏ ਦੀ ਲਾਗਤ ਦੇ ਵਿਕਾਸ ਕੰਮਾਂ ਦੇ ਐਸਟੀਮੇਟ ਤਿਆਰ ਕਰਵਾ ਕੇ ਪੇਸ਼ ਕਰਨ ਲਈ ਕਿਹਾ ਗਿਆ ਹੈ, ਤਾਂ ਜੋ ਬਿਨਾਂ ਕਿਸੇ ਦੇਰੀ ਤੋਂ ਕੰਮ ਮੁਕੰਮਲ ਕਰਵਾਏ ਜਾ ਬਾਇਓਗੈਸ ਪਲਾਂਟ, ਨਗਰ ਨਿਗਮ ਅੰਮ੍ਰਿਤਸਰ ਵੱਲੋਂ ਬਾਇਓਗੈਸ ਪਲਾਂਟ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲਗਾਉਣ ਲਈ ਤਕਰੀਬਨ ਤਰੇਹਠ ਲੱਖ ਅਠਾਨਵੇਂ ਹਜ਼ਾਰ ਇੱਕ ਸੌ ਉੱਨੀ ਰੁਪਏ ਦੀ ਰਾਸ਼ੀ ਨਾਲ ਇਹਨੂੰ ਮੁਕੰਮਲ ਕੀਤਾ ਜਾਵੇਗਾ। ਤਰਸ ਦੇ ਆਧਾਰ ਤੇ ਨਿਯੁਕਤੀਆਂ, ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪਿਛਲੇ ਸਾਲਾਂ ਦੌਰਾਨ ਸਾਡੇ ਕਰਮਚਾਰੀ ਜੋ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀ, ਉਹਨਾਂ ਦੇ ਪਰਿਵਾਰਾਂ ਦੀ ਮਾਲੀ ਹਾਲਤ ਠੀਕ ਨਾ ਹੋਣ ਕਰਕੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਤਰਸ ਦੇ ਆਧਾਰ ਤੇ ਨੌਕਰੀਆਂ ਦੇਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਨਗਰ ਨਿਗਮ ਅੰਮ੍ਰਿਤਸਰ ਵਿੱਚ ਨਿਯੁਕਤ ਕਰਮਚਾਰੀਆਂ ਦੀ ਤਨਖਾਹਾਂ ਆਫਲਾਈਨ ਹੋਣ ਕਰਕੇ, ਮੈਨੂਅਲ ਰਿਕਾਰਡ ਹੋਣ ਕਾਰਨ ਕਰਮਚਾਰੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਸੰਬੰਧੀ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕਰਕੇ ਨਗਰ ਨਿਗਮ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਦੀ ਤਨਖਾਹਾਂ ਆਨਲਾਈਨ ਪੋਰਟਲ I I H R M S ਤੇ ਕੀਤੀਆਂ ਗਈਆਂ ਹਨ। ਓਐਨ ਵਿਭਾਗ ਵੱਲੋਂ ਸਮਾਰਟ ਸਿਟੀ ਪ੍ਰੋਜੈਕਟ ਅਧੀਨ ਸ਼ਹਿਰ ਦੀ ਸੀਵਰੇਜ ਪ੍ਰਣਾਲੀ ਨੂੰ ਚੁਸਤ ਦਰੁਸਤ ਕਰਨ ਲਈ ਨਗਰ ਨਿਗਮ ਵੱਲੋਂ ਆਪਣੀ ਅਤਿ ਆਧੁਨਿਕ ਸੁਪਰ ਸੱਕਰ ਅਤੇ ਜੈਟਿੰਗ ਮਸ਼ੀਨਾਂ ਖਰੀਦੀਆਂ ਗਈਆਂ ਹਨ, ਜਿਨ੍ਹਾਂ ਦਾ ਪਿਛਲੇ ਦਿਨੀਂ ਉਦਘਾਟਨ ਕੀਤਾ ਗਿਆ ਹੈ ਅਤੇ ਸੜਕਾਂ ਤੇ ਉਤਾਰਿਆ ਗਿਆ ਹੈ, ਤਾਂ ਜੋ ਸ਼ਹਿਰ ਦੀਆਂ ਪੰਜੇ ਵਿਧਾਨ ਸਭਾ ਹਲਕਿਆਂ ਵਿੱਚ ਪੈਂਦੀਆਂ ਸਾਰੀਆਂ ਵਾਰਡਾਂ ਵਿੱਚ ਇੱਕ ਸਾਰ ਸੀਵਰੇਜ ਦੀ ਸਫਾਈ ਸੰਭਵ ਹੋ ਸਕੇ। ਅਤੇ ਇਸ ਵਾਰ ਬਰਸਾਤਾਂ ਵਿੱਚ ਇਸ ਦਾ ਅਸਰ ਵੀ ਦੇਖਣ ਵਿੱਚ ਆਇਆ ਹੈ ਕਿ ਭਾਰੀ ਬਰਸਾਤਾਂ ਮੌਨਸੂਨ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਜ਼ਿਆਦਾ ਦੇਰ ਪਾਣੀ ਖੜਾ ਨਹੀਂ ਰਿਹਾ। ਅੰਮ੍ਰਿਤ ਫੇਜ਼ ਦੋ ਪ੍ਰੋਜੈਕਟ ਅਧੀਨ ਛੱਬੀ ਸੌ ਇੱਕ ਪੁਆਇੰਟ ਪਚੱਤਰ ਲੱਖ ਦੀ ਲਾਗਤ ਨਾਲ ਵਾਟਰ ਸਪਲਾਈ ਲਾਈਨਾਂ ਅਤੇ ਇੱਕੀ ਨਵੇਂ ਟਿਊਬਵੈੱਲਾਂ ਦੇ ਕੰਮ ਵੀ ਉਲੀਕੇ ਜਾ ਰਹੇ ਹਨ। ਸ਼ਹਿਰ ਨੂੰ ਚੌਵੀ ਘੰਟੇ ਵਾਟਰ ਸਪਲਾਈ ਦੇਣ ਲਈ ਵਰਲਡ ਬੈਂਕ ਦੇ ਸਹਿਯੋਗ ਨਾਲ ਬੱਲਾ ਵਿਖੇ ਬਤਾਲੀ ਏਕੜ ਜ਼ਮੀਨ ਅਕਵਾਇਰ ਕੀਤੀ ਗਈ ਅਤੇ ਕੰਮ ਜਿਹੜਾ ਪ੍ਰਗਤੀ ਅਧੀਨ ਹੈ ਔਰ ਅਗਲੇ ਸਾਲ ਜਿਹੜਾ ਇਹ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ। ਸ਼ਹਿਰ ਦੀਆਂ ਭੀੜੀਆਂ ਤੰਗ ਗਲੀਆਂ ਬਾਜ਼ਾਰਾਂ ਵਿੱਚ ਸੀਵਰੇਜ ਦੀ ਸਫਾਈ ਲਈ ਗ੍ਰੈਬ ਬਕਟ ਸੀਵਰ ਕਲੀਨਿੰਗ ਮਸ਼ੀਨਾਂ ਦੀ ਖਰੀਦ ਕੀਤੀ ਗਈ ਹੈ। ਸਮਾਰਟ ਸਿਟੀ ਪ੍ਰੋਜੈਕਟ ਅਧੀਨ ਆਧੁਨਿਕ ਐਲਈਡੀ ਲਾਈਟਾਂ ਦਾ ਕੰਮ ਵੀ ਕੀਤਾ ਜਾ ਰਿਹਾ ਹੈ। ਸਮਾਰਟ ਸਿਟੀ ਪ੍ਰੋਜੈਕਟ ਅਧੀਨ ਕੌਂਸਲਰ ਸਾਹਿਬਾਨਾਂ ਦੀ ਮੰਗ ਤੇ ਹੋਰ ਲੋੜੀਂਦੀਆਂ ਸਟਰੀਟ ਲਾਈਟਾਂ ਫਿਟਿੰਗ ਲਗਾਉਣ ਲਈ ਸਾਢੇ ਸੱਤ ਕਰੋੜ ਰੁਪਏ ਦਾ ਕੰਮ ਕੰਪਨੀ ਨੂੰ ਅਲਾਟ ਕੀਤਾ ਗਿਆ ਹੈ। ਸ਼ਹਿਰ ਦੇ ਮੇਨ ਬੀਆਰਟੀਐਸ ਰੂਟ ਤੇ ਲੱਗੀਆਂ ਲਾਈਟਾਂ ਨੂੰ ਢਾਈ ਕਰੋੜ ਦੀ ਲਾਗਤ ਦੇ ਨਾਲ ਬਦਲ ਕੇ ਪੱਚੀ ਸੌ ਐਲਈਡੀ ਲਾਈਟਾਂ ਲਗਾਉਣ ਦਾ ਕੰਮ ਪ੍ਰਗਤੀ ਅਧੀਨ ਹੈ। ਸ਼ਹਿਰ ਦੇ ਪਾਰਕਾਂ ਵਿੱਚ ਮਿੰਨੀ ਹਾਈ ਮਾਸਟ ਲਾਈਟਾਂ ਲਗਾਉਣ ਦੇ ਕੰਮ ਸ਼ਹਿਰ ਦੇ ਮੇਨ ਰੋਡਾਂ ਤੇ, ਜਿਨ੍ਹਾਂ ਵਿੱਚ ਸ੍ਰੀ ਰਾਮ ਤੀਰਥ ਰੋਡ, ਹੁਸੈਨਪੁਰਾ ਪੁਲ, ਜੀਟੀ ਰੋਡ, ਜਹਾਜ਼ਗੜ੍ਹ, ਨੈਸ਼ਨਲ ਹਾਈਵੇ ਇੱਕ, ਗੁਰੂ ਨਾਨਕ ਸਟੇਡੀਅਮ, ਵੇਰਕਾ ਵਿਖੇ ਸਜਾਵਟੀ ਐਲਈਡੀ ਲਾਈਟਾਂ ਦੇ ਕੰਮ ਕੀਤੇ ਗਏ ਹਨ। ਹੈਰੀਟੇਜ ਸਟਰੀਟ ਤੇ ਛੱਤੀ ਲੱਖ ਰੁਪਏ ਦੇ ਟੈਂਡਰ ਲਗਾ ਕੇ ਦਸ ਵਾਟਰ ਏਟੀਐਮ ਇੰਸਟਾਲ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਸਿਹਤ ਵਿਭਾਗ ਵੱਲੋਂ ਭਗਤਾਂਵਾਲਾ ਵਿਖੇ ਮੌਜੂਦ ਡੰਪਿੰਗ ਗਰਾਊਂਡ ਵਿਖੇ ਮੌਜੂਦ ਗਿਆਰਾਂ ਲੱਖ ਟਨ ਜੋ ਮੀਟਰ ਕੂੜੇ ਦੀ ਉੱਥੇ ਪਿਆ ਸੀਗਾ, ਉਹਦੀ ਰੈਮੀਡੀਏਸ਼ਨ ਕਰਨ ਲਈ ਟੈਂਡਰ ਲਗਾਇਆ ਗਿਆ ਹੈ ਅਤੇ ਕੰਪਨੀ ਨੂੰ ਹਦਾਇਤ ਕੀਤੀ ਗਈ ਹੈ ਕਿ ਰੋਜ਼ਾਨਾ ਤੇਤੀ ਸੌ ਤੇਤੀ ਮੀਟ੍ਰਿਕ ਟਨ ਕੂੜੇ ਨੂੰ ਬਾਇਓ ਰੈਮੀਡੀਏਸ਼ਨ ਕੀਤਾ ਜਾਵੇ ਤੇ ਇਸ ਦੀ ਨਿਗਰਾਨੀ ਸੀਸੀਟੀਵੀ ਰਾਹੀਂ ਕੀਤੀ ਜਾਵੇ। ਗਊਸ਼ਾਲਾ ਤੇ ਡਾਗ ਸਟਰਲਾਈਜੇਸ਼ਨ ਸੈਂਟਰ ਦਾ ਨਿਰਮਾਣ। ਸ਼ਹਿਰ ਵਾਸੀਆਂ ਨੂੰ ਅਵਾਰਾ ਪਸ਼ੂਆਂ ਤੋਂ ਹੋਣ ਵਾਲੀ ਪਰੇਸ਼ਾਨੀ ਤੋਂ ਬਚਾਉਣ ਲਈ ਗੁਮਾਨਪੁਰਾ ਵਿਖੇ ਗਊਸ਼ਾਲਾ ਦਾ ਨਿਰਮਾਣ ਕੀਤਾ ਗਿਆ ਹੈ, ਜਿੱਥੇ ਪੰਜ ਸੌ ਦੇ ਕਰੀਬ ਬੇਸਹਾਰਾ ਅਤੇ ਲਾਚਾਰ ਪਸ਼ੂਆਂ ਨੂੰ ਦੇਖਭਾਲ ਲਈ ਰੱਖਿਆ ਜਾ ਸਕਦਾ ਹੈ। ਅਵਾਰਾ ਪਸ਼ੂਆਂ ਨੂੰ ਗਊਸ਼ਾਲਾ ਤੱਕ ਸਹੀ ਢੰਗ ਨਾਲ ਪਹੁੰਚਾਉਣ ਲਈ ਕਾਊ ਕੈਚਰ ਟਰੱਕ, ਜਿਸ ਵਿੱਚ ਮਕੈਨੀਕਲ ਲਿਫਟ ਸਿਸਟਮ ਲਗਾਇਆ ਗਿਆ ਹੈ, ਵੀ ਸੜਕ ਤੇ ਉਤਾਰੇ ਗਏ ਹਨ। ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਵੱਧ ਰਹੀ ਆਬਾਦੀ ਦੇ ਕੰਟਰੋਲ ਕਰਨ ਲਈ ਐਨੀਮਲ ਬਰਥ ਕੰਟਰੋਲ ਸੈਂਟਰ ਦਾ ਨਿਰਮਾਣ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਿਨੈਕਾਰਾਂ ਨੂੰ ਲਗਭਗ ਸੱਤ ਕਰੋੜ ਦੀ ਗ੍ਰਾਂਟ ਜਾਰੀ ਕੀਤੀ ਜਾ ਚੁੱਕੀ ਹੈ। ਜੈ ਹਿੰਦ।